ਗਰਮੀ ਤੋਂ ਰਾਹਤ ਕਦੋਂ ਮਿਲੇਗੀ? ਹਰ ਇੱਕ ਦਾ ਇਹੀ ਸਵਾਲ ਹੈ, ਪਰ ਅੱਜ ਤੁਹਾਨੂੰ ਦੱਸ ਦਿਆਂ ਕਿ ਗਰਮੀ ਦੇ ਨਾਲ ਨਾਲ ਹੁਣ ਲੋਕਾਂ ਨੂੰ ਕਿਹਨਾਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਦਰਅਸਲ ਜਾਨਲੇਵਾ ਹੋਣ ਲੱਗੀ ਹੈ ਗਰਮੀ। ਹਰਿਆਣਾ ਸਮੇਤ ਤਿੰਨ ਸੂਬਿਆਂ ਦੇ ਵਿੱਚ 11 ਮੌਤਾਂ ਗਰਮੀ ਦੇ ਕਾਰਨ ਹੋ ਚੁੱਕੀਆਂ ਨੇ, ਜਿੱਥੇ ਕਿ ਹਿਸਾਰ ਦੇ ਵਿੱਚ 2, ਰਾਜਸਥਾਨ ਦੇ ਵਿੱਚ 5 ਤੇ ਮੱਧ ਪ੍ਰਦੇਸ਼ ਦੇ ਵਿੱਚ 4 ਲੋਕ ਨੇ ਜਿਨ੍ਹਾਂ ਨੇ ਆਪਣੀ ਜਾਨ ਇਸ ਵੱਧਦੀ ਗਰਮੀ ਦੇ ਕਾਰਨ ਗਵਾਈ ਹੈ। ਹਾਲਾਂਕਿ ਦੂਸਰੇ ਪਾਸੇ ਜੇਕਰ ਮੌਸਮ ਦੀ ਗੱਲ ਕਰੀਏ ਤਾਂ 27 ਮਈ ਤੱਕ ਪੰਜਾਬ ਦੇ ਵਿੱਚ ਮੌਸਮ ਵਿਭਾਗ ਨੇ ਰੈੱਡ ਅਲਰਟ ਜਾਰੀ ਕੀਤਾ ਹੈ, ਜਿਸ ਦੇ ਚੱਲਦੇ ਤੁਹਾਨੂੰ ਵੀ ਸਾਵਧਾਨ ਰਹਿਣ ਦੀ ਲੋੜ ਹੈ, ਕਿਉਂਕਿ ਐਸੇ ਮੌਸਮ ਦੇ ਵਿੱਚ ਬਹੁਤ ਸਾਰੇ ਲੋਕ ਗਰਮੀ ਦੇ ਸ਼ਿਕਾਰ ਹੋ ਰਹੇ ਨੇ, ਜਿੱਥੇ ਕਿ ਇਹ ਮੌਤਾਂ ਆਪਣੇ ਆਪ 'ਚ ਦੱਸਦੀਆਂ ਨੇ ਗਰਮੀ ਕਿੰਨੀ ਗੰਭੀਰ ਹੈ। ਉੱਥੇ ਹੀ ਦੂਸਰੇ ਪਾਸੇ ਇਸੇ ਗਰਮੀ ਦੇ ਨਾਲ ਸੈਂਕੜੇ ਲੋਕ ਬਿਮਾਰ ਹੋ ਚੁੱਕੇ ਨੇ। ਲੁਧਿਆਣਾ 'ਚ ਸਭ ਤੋਂ ਵੱਧ 47 ਡਿਗਰੀ ਤਾਪਮਾਨ ਦਰਜ ਕੀਤਾ ਗਿਆ, ਜਿਸ ਦੇ ਨਾਲ ਹੀ ਪੰਜਾਬ ਭਰ ਦੇ ਵਿੱਚ ਜ਼ਿਆਦਾਤਰ ਥਾਂ ਤੇ ਤਾਪਮਾਨ ਇੱਥੇ ਹੀ 45 ਤੋਂ 46 ਡਿਗਰੀ ਦੇ ਕਰੀਬ ਹੀ ਰਿਹਾ। ਫਰੀਦਕੋਟ ਦੇ ਵਿੱਚ ਹਾਲਾਂਕਿ ਸਭ ਤੋਂ ਗਰਮੀ ਦੀ ਰਾਤ ਰਹੀ ਹੈ, ਸਭ ਤੋਂ ਗਰਮ ਰਾਤ ਫਰੀਦਕੋਟ ਦੇ ਵਿੱਚ ਰਹੀ। ਇਸ ਤੋਂ ਇਲਾਵਾ ਸਿਰਸਾ ਦੀ ਗੱਲ ਕਰੀਏ, ਹਰਿਆਣਾ ਦੇ ਸਿਰਸਾ ਦੇ ਵਿੱਚ ਵੀ 47 ਡਿਗਰੀ ਤੱਕ ਪਾਰਾ ਪਹੁੰਚ ਗਿਆ, ਜਿੱਥੇ 47 ਡਿਗਰੀ ਤਾਪਮਾਨ ਦੇ ਵਿੱਚ ਇੱਕ ਵੀਡੀਓ ਵੀ ਸਾਹਮਣੇ ਆਈ ਸੀ ਹਾਲੀਆ ਸਮੇਂ 'ਚ, ਜਿੱਥੇ ਕਿ ਰਾਜਸਥਾਨ ਦੇ ਵਿੱਚ ਇੱਕ ਜੋ ਮਿਲਟਰੀ ਦਾ ਜਵਾਨ ਸੀ, ਜੋ ਇੱਕ ਮਿਲਟਰੀ ਮੈਨ ਸੀ, ਉਹ ਪਾਪੜ ਜੋ ਹੈ ਭੁੰਨਦਾ ਹੋਇਆ ਦਿਖਾਈ ਦਿੱਤਾ ਸੀ ਰੇਤ ਦੇ ਵਿੱਚ। ਇਸੇ ਲਈ ਇਹ ਜਾਣਨਾ ਬੇਹੱਦ ਜ਼ਰੂਰੀ ਹੈ ਕਿ ਆਖਰਕਾਰ ਮੌਸਮ ਤੋਂ ਬਚਣਾ ਕਿਵੇਂ ਹੈ। ਇਸ ਦੌਰਾਨ ਮੌਸਮ ਵਿਭਾਗ ਨੇ ਵੀ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਵੱਧ ਤੋਂ ਵੱਧ ਪਾਣੀ ਦਾ ਸੇਵਨ ਕੀਤਾ ਜਾਏ ਤੇ ਖਾਸ ਤੌਰ ਦੇ ਉੱਤੇ ਦਿਨ ਦੇ ਸਮੇਂ ਜਦੋਂ ਸੂਰਜ ਨਿਕਲਿਆ ਹੋਇਆ ਉਸ ਵੇਲੇ ਬਾਹਰ ਨਿਕਲਣ ਤੋਂ ਗੁਰੇਜ਼ ਕੀਤਾ ਜਾਏ। ਹਾਲਾਂਕਿ ਪੰਜਾਬ ਭਰ ਦੇ ਲਈ ਹੁਣ ਜੋ ਮੌਸਮ ਵਿਭਾਗ ਨੇ ਇੱਕ ਪੇਸ਼ੀਨਗੋਈ ਜਾਰੀ ਕੀਤੀ ਹੈ, ਜੋ ਇੱਕ ਵੈਦਰ ਫੋਰਕਾਸਟ ਜਾਰੀ ਕੀਤਾ, ਉਸ ਦੇ ਵਿੱਚ ਦੱਸਿਆ ਕਿ ਭਾਵੇਂ ਮਾਝਾ ਹੋਵੇ, ਮਾਲਵਾ ਹੋਵੇ ਜਾਂ ਫਿਰ ਦੁਆਬਾ, ਮੀਂਹ ਕਿਤੇ ਨਹੀਂ ਪੈਣ ਵਾਲਾ 29 ਮਈ ਦੇ ਤੱਕ। 29 ਮਈ ਤੱਕ ਇਸੇ ਤਰੀਕੇ ਦੇ ਨਾਲ ਤਪਦੀ ਹੋਈ, ਧੁਖਦੀ ਹੋਈ ਗਰਮੀ ਪੈਣ ਵਾਲੀ ਹੈ, ਇਸ ਲਈ ਬਚ ਕੇ ਰਹਿਣਾ ਬੇਹੱਦ ਜ਼ਰੂਰੀ ਹੈ।